ਇਹਦਾ ਮਤਲਬ ਇਹ ਜੋ ਵੀ ਨਾ ਬਾਹਰ ਅੱਛਾ ਹੈ, ਬਾਹਰ ਬੁਰਾ ਹੈ, ਇਹ ਬਾਹਰ ਨਾਲ ਲਿੰਕਡ ਨਹੀਂ ਹੈ। ਇਹ ਸਭ ਕੁਝ ਸਾਡੇ। ਹੁਣ ਕਿਸੇ ਵਾਸਤੇ ਕਹਿੰਦਾ ਕਿ ਅੱਜ ਦਾ ਦਿਨ ਬਹੁਤ ਅੱਛਾ, ਕਿਉਂ? ਉਹਨੂੰ ਕੋਈ ਨਾ ਕੋਈ ਫਾਇਦਾ ਹੋਇਆ ਹੋਣਾ ਹੈ। ਕਿਤੇ ਉਹਦਾ ਸੌਦਾ ਚੰਗਾ ਹੋ ਗਿਆ ਜਾਂ ਕਿਤੇ ਉਹਨੂੰ ਕੋਈ ਚੰਗੀ ਚੀਜ਼ ਮਿਲ ਗਈ, ਕਿਤੇ ਉਹਦੀ ਆਪਣੇ ਪਿਆਰੇ ਨਾਲ ਮੁਲਾਕਾਤ ਹੋ ਗਈ, ਤਾਂ ਕਹਿੰਦਾ ਅੱਜ ਦਾ ਦਿਨ ਬਹੁਤ। ਤਾਂ ਦੂਜੇ ਪਾਸੇ ਕਈ ਕਹਿਣਗੇ ਅੱਜ ਦਾ ਦਿਨ ਬਹੁਤ ਮਾੜਾ ਹੈ, ਮੇਰੀ ਜੇਬ ਕੱਟੀ ਗਈ, ਮੇਰਾ ਨੁਕਸਾਨ ਹੋ ਗਿਆ, ਮੇਰੀ ਗੱਡੀ ਪੈਂਚਰ ਹੋ ਗਈ, ਮੇਰੀ ਗੱਡੀ ਦਾ ਐਕਸੀਡੈਂਟ ਹੋ ਗਿਆ, ਮੈਨੂੰ ਆਹ ਪ੍ਰੋਬਲਮ ਆ ਗਈ, ਇਹ ਮੇਰੇ ਵਾਸਤੇ ਦਿਨ ਬੜਾ। ਸੋ ਦਿਨ ਉਹੀ ਹੈ, ਪਰ ਮਾੜਾ ਜਾਂ ਚੰਗਾ ਕਦੋਂ ਹੁੰਦਾ? ਜਦੋਂ ਕਹਿੰਦੇ ਆ ਸਾਡੇ ਵਿਚਾਰ, ਅਗਰ ਅਸੀਂ ਸੋਚ ਲਈਏ ਕਿ ਜੋ ਹੋ ਰਿਹਾ ਹੈ ਅੱਛਾ, ਕਿਉਂਕਿ ਕਹਿੰਦੇ ਨਾ ਤੇਰਾ ਭਾਣਾ, ਉਹ ਜੋ ਉਹਦਾ ਹੁਕਮ ਹੈ, ਉਹ ਜੋ ਕਰ ਰਿਹਾ ਮੇਰਾ ਪਰਮੇਸ਼ਵਰ ਪਰਮਾਤਮਾ ਪ੍ਰਭੂ ਅੱਛਾ ਕਰ ਰਿਹਾ ਹੈ, ਜੇ ਉਹਦੀ ਰਜ਼ਾ ਅੰਦਰ ਚੱਲੀਏ ਤਾਂ ਫਿਰ ਸਾਡਾ ਹਰ ਦਿਨ ਹੀ ਅੱਛਾ, ਫਿਰ ਕੋਈ ਦਿਨ ਮਾੜਾ ਹੁੰਦਾ ਨਹੀਂ। ਕਿਉਂਕਿ ਮਾੜਾ ਕਦੋਂ ਲੱਗਦਾ ਬੰਦੇ ਨੂੰ? ਮਾੜਾ ਬੰਦੇ ਨੂੰ ਉਦੋਂ ਲੱਗਦਾ ਜਦੋਂ ਮੈਂ ਚਾਹੁੰਦਾ ਇਦਾਂ ਹੋਵੇ, ਉਦੋਂ ਨਾ ਹੋਵੇ, ਤਾਂ ਫਿਰ ਬੰਦੇ ਨੂੰ ਲੱਗਦਾ ਹੈ ਮਾੜਾ। ਸਮਝਦੇ ਹੋ ਕਿ ਨਹੀਂ? ਚੰਗਾ ਮਾੜਾ ਕੀ ਹੈ? ਜਰਾ ਥੋੜਾ ਸਮਝ ਕੇ ਦੇਖਣਾ, ਚੰਗਾ ਮਾੜਾ ਕੀ ਹੈ? ਜੋ ਮੈਂ ਚਾਹੁੰਦਾ ਉਹ ਹੋ ਜਾਵੇ ਤਾਂ ਮੇਰੇ ਕਹਿੰਦਾ ਚੰਗਾ ਹੋ ਗਿਆ, ਜੋ ਮੈਂ ਚਾਹੁੰਦਾ ਉਹ ਨਾ ਹੋਵੇ ਤਾਂ ਮੈਂ ਕਹਿੰਦਾ ਬੜਾ। ਤਾਂ ਭਾਈ ਇਹ ਤੇਰੀ ਸੋਚ ਹੈ ਚੰਗਾ ਮਾੜਾ। ਜਿੱਦਾਂ ਹੁਣ ਕਿਸੇ ਨੂੰ ਪੁੱਛੋ, ਤੈਨੂੰ ਗੋਭੀ ਪਸੰਦ ਹੈ? ਨਹੀਂ ਜੀ, ਮੈਨੂੰ ਗੋਭੀ ਪਸੰਦ ਹੈ ਨਹੀਂ, ਮੈਨੂੰ ਗੋਭੀ ਮਾੜੀ ਲੱਗਦੀ ਹੈ। ਤਾਂ ਕਿਸੇ ਨੂੰ ਪੁੱਛੋ, ਗੋਭੀ ਪਸੰਦ ਹੈ? ਮੈਨੂੰ ਗੋਭੀ ਬੜੀ ਚੰਗੀ ਲੱਗਦੀ ਹੈ। ਤਾਂ ਗੋਭੀ ਵਿਚਾਰੀ ਉਦਾਂ ਹੀ ਹੈ। ਹੁਣ ਚੰਗੀ ਹੈ ਜਾਂ ਮਾੜੀ, ਇਹ ਤੁਹਾਡੀ ਆਪਣੀ ਪ੍ਰੋਬਲਮ ਹੈ। ਕਿਸੇ ਨੂੰ ਕੋਈ ਚੀਜ਼ ਚੰਗੀ ਲੱਗਦੀ, ਕਿਸੇ ਨੂੰ ਕੋਈ ਚੀਜ਼, ਤਾਂ ਉਹ ਚੀਜ਼ ਤਾਂ ਨਾਰਮਲ ਹੈ, ਨਿਊਟਰਲ ਹੈ। ਚੰਗਾ ਮਾੜਾ ਤਾਂ ਸਾਡੀ ਸੋਚ ਉਹਨੂੰ, ਸਮਝਦੇ ਹੋ ਕਿ ਨਹੀਂ? ਇਸ ਲਈ ਕਬੀਰ ਸਾਹਿਬ ਵੀ ਇਹੀ ਕਹਿ ਰਹੇ ਹੈ ਕਿ ਤੇਰੇ ਅੰਦਰਲੇ ਵਿਖੇ ਵਿਕਾਰ ਹੀ ਨਾ, ਤੇਰੀਆਂ ਬੁਰੀਆਂ ਆਦਤਾਂ ਹੀ ਤੇਰੇ ਦੁੱਖਾਂ ਦਾ, ਤੇਰੇ ਬੁਰੇ ਵਿਚਾਰ ਹੀ ਤੇਰੇ ਦੁੱਖਾਂ ਦਾ ਕਾਰਨ ਹੈ। ਜੇ ਤੇਰੇ ਨਾਲ ਕੁਝ ਬੁਰਾ ਹੋਇਆ, ਤੂੰ ਕਹਿੰਦਾ ਬੜਾ ਮਾੜਾ ਹੋਇਆ, ਤਾਂ ਤੂੰ ਦੁਖੀ। ਤਾਂ ਜੇ ਤੂੰ ਸੋਚ ਲਵੇਂ ਅਗਰ ਇਹ ਮਾੜਾ ਹੋਇਆ ਤੇ ਇਹ 'ਚ ਵੀ ਮੇਰਾ ਕੋਈ ਭਲਾ ਹੈ, ਤਾਂ ਫਿਰ ਤੂੰ ਸੁਖੀ। ਇੱਥੇ ਵੀ ਅਸੀਂ ਇੱਕ ਕਹਾਣੀ ਸੁਣਾਵਾਂਗੇ ਦੋ ਪਰਿਵਾਰਾਂ ਦੀ। ਤੇ ਦੋ ਪਰਿਵਾਰ ਸੀ ਜੋ ਗੁਆਂਢ 'ਚ ਰਹਿੰਦੇ ਸੀ। ਕਹਿੰਦੇ ਦੋ ਹੀ ਪਰਿਵਾਰ ਇੱਕ ਦਿਨ ਨਾ ਕਿਸੇ ਸ਼ਾਦੀ ਤੇ ਗਏ, ਨਿਯੋਤਾ ਆਇਆ, ਕਾਰਡ ਆਇਆ, ਰਾਤ ਦੀ ਸ਼ਾਦੀ ਸੀ, ਚਲੇ ਗਏ। ਜਦੋਂ ਸ਼ਾਦੀ ਤੇ ਗਏ ਤਾਂ ਰਾਤ ਨੂੰ ਬੜੇ ਜ਼ੋਰਾਂ ਦਾ ਭੁਚਾਲ ਆਇਆ। ਜਦੋਂ ਗਏ ਤਾਂ ਪਿੱਛੇ ਰਾਤ ਨੂੰ ਬੜੇ ਜ਼ੋਰਾਂ ਦਾ ਭੁਚਾਲ ਆਇਆ। ਉਹ ਭੁਚਾਲ ਇੰਨਾ ਤੇਜ਼ ਸੀ ਕਿ ਇਹਨਾਂ ਦੋਨਾਂ ਦੇ ਘਰ ਗਿਰ ਗਏ। ਹੁਣ ਜਦੋਂ ਦੋਨੇ ਹੀ ਸਵੇਰੇ ਸ਼ਾਦੀ ਤੋਂ ਪਰਿਵਾਰ ਵਾਪਸ ਆਏ ਆਪਣੀ ਆਪਣੀ ਗੱਡੀ 'ਚ, ਜਦੋਂ ਗੱਡੀਆਂ ਆ ਕੇ ਘਰ ਦੇ ਮੂਹਰੇ ਰੁਕੀਆਂ, ਦੇਖਿਆ ਘਰ ਢਹਿਆ ਹੋਇਆ ਹੈ। ਕਹਿੰਦੇ ਇੱਕ ਪਰਿਵਾਰ ਨੇ ਤੇ ਉਸ ਲਈ ਰੋਣਾ ਬਿਲਕਣਾ ਸ਼ੁਰੂ ਕਰ ਦਿੱਤਾ, ਹਾਏ ਸਾਡਾ ਸਭ ਕੁਝ ਤਬਾਹ ਹੋ ਗਿਆ, ਸਾਡਾ ਘਰ ਤਬਾਹ ਹੋ ਗਿਆ, ਸਾਡਾ ਸਭ ਕੁਝ ਚਲਾ ਗਿਆ, ਹੇ ਰੱਬਾ ਇਹ ਸਾਡੇ ਨਾਲ ਕਿਹੜੇ ਜਨਮ ਦਾ ਬਦਲਾ ਲਿਆ, ਇਹ ਸਾਡੇ ਨਾਲ ਇੰਨਾ ਮਾੜਾ ਕਿਉਂ ਹੋਇਆ, ਅਸੀਂ ਤਾਂ ਲੁੱਟੇ ਗਏ, ਅਸੀਂ ਤਾਂ ਮਰ ਗਏ, ਹੁਣ ਕਿੱਥੇ ਰਵਾਂਗੇ, ਕੀ ਕਰਾਂਗੇ? ਯਾਨੀ ਉਹ ਬੈਠੇ ਸਾਰਾ ਪਰਿਵਾਰ ਰੋ ਰਿਹਾ ਹੈ।
ਦੂਜਾ ਪਰਿਵਾਰ ਉਹ ਵੀ ਗੱਡੀ 'ਚੋਂ ਉਤਰਿਆ, ਪਰ ਹੱਥ ਜੋੜੇ, ਸ਼ੁਕਰ ਹੈ ਪ੍ਰਮਾਤਮਾ, ਸ਼ੁਕਰ ਹੈ ਤੇਰਾ, ਸ਼ੁਕਰ ਹੈ ਦਾਤਿਆ, ਸ਼ੁਕਰ ਹੈ। ਇੱਕ ਪਰਿਵਾਰ ਉਹਦਾ ਵੀ ਘਰ ਢਹਿਆ, ਰੋ ਰਿਹਾ ਹੈ। ਦੂਜਾ ਪਰਿਵਾਰ ਕੀ ਕਰ ਰਿਹਾ ਹੈ? ਸ਼ੁਕਰ ਕਰ ਰਿਹਾ ਹੈ। ਉੱਥੋਂ ਦੀ ਇੱਕ ਫਕੀਰ ਗੁਜ਼ਰ ਰਿਹਾ ਹੈ। ਫਕੀਰ ਨੇ ਜਦੋਂ ਦੇਖਿਆ ਦੋਨਾਂ ਦੇ ਘਰ ਢਿੱਠੇ ਆ, ਇੱਕ ਬੈਠੇ ਰੋ ਰਹੇ ਹੈ, ਰੱਬਾ ਕਿਹੜੀ ਸਜ਼ਾ ਦਿੱਤੀ, ਇੰਨਾ ਮਨ ਅਨਰਥ ਕਿਉਂ ਹੋ ਗਿਆ, ਸਾਡਾ ਨੁਕਸਾਨ ਹੋ ਗਿਆ, ਬੜਾ ਮਾੜਾ ਹੋਇਆ, ਬੜਾ ਬੁਰਾ ਹੋਇਆ। ਫਕੀਰ ਕਹਿੰਦਾ ਸਮਝ ਆਉਂਦੀ ਹੈ, ਕਿਉਂਕਿ ਨੁਕਸਾਨ ਹੋ ਗਿਆ, ਘਰ ਗਿਰ ਗਿਆ, ਦੁੱਖ ਹੈ, ਇਹ ਰੋ ਰਹੇ ਹੈ, ਸਮਝ ਆਉਂਦੀ ਹੈ, ਪਰ ਇਹ ਇਹਨਾਂ ਦਾ ਘਰ ਗਿਰਿਆ, ਸ਼ੁਕਰ ਕਿਉਂ ਕਰ ਰਹੇ ਹੈ? ਫਕੀਰ ਪੁੱਛੇ ਉਹਨਾਂ ਨੂੰ ਜਾ ਕੇ, ਭਾਈ ਤੁਸੀਂ ਸ਼ੁਕਰ ਕਿਉਂ ਕਰ ਰਹੇ ਹੋ? ਉਹ ਕਹਿੰਦੇ ਅਸੀਂ ਦਾਤੇ ਦਾ ਇਸ ਲਈ ਸ਼ੁਕਰ ਕਰ ਰਹੇ ਕਿ ਸ਼ੁਕਰ ਹੈ ਦਾਤਿਆ, ਸ਼ੁਕਰ ਹੈ, ਸ਼ੁਕਰ ਹੈ ਕਿ ਅਸੀਂ ਘਰ ਤੋਂ ਬਾਹਰ ਸੀ। ਰਾਤ ਨੂੰ ਭੁਚਾਲ ਆਇਆ, ਜੇ ਘਰ ਦੇ ਅੰਦਰ ਸੁੱਤੇ ਹੁੰਦੇ, ਸਾਡੇ ਸੁੱਤਿਆਂ ਤੇ ਭੁਚਾਲ ਆਂਦਾ, ਅਸੀਂ ਵੀ ਨਾਲ ਹੀ ਮਰ ਜਾਂਦੇ ਤਾਂ ਫਿਰ ਕੀ ਹੋਣਾ ਸੀ। ਸ਼ੁਕਰ ਕਰ ਰਹੇ ਹਾਂ, ਘਰ ਤਾਂ ਦੁਬਾਰਾ ਬਣ ਜਾਏਗਾ। ਕਿਉਂ ਕਹਿੰਦੇ ਨਾ, ਜਾਨ ਗਈ ਦੁਬਾਰਾ ਨਹੀਂ ਮਿਲਦੀ, ਜ਼ਿੰਦਗੀ ਦੁਬਾਰਾ ਨਹੀਂ ਮਿਲਦੀ। ਘਰ ਅਗਰ ਗਿਰ ਗਿਰ ਵੀ ਜਾਵੇ ਦੁਬਾਰਾ ਖੜਾ ਕੀਤਾ ਜਾ ਸਕਦਾ ਹੈ, ਪੈਸਾ ਚਲਾ ਜਾਵੇ ਦੁਬਾਰਾ ਕਮਾਇਆ ਜਾ ਸਕਦਾ, ਸੋਨਾ ਚਲਾ ਜਾਵੇ ਦੁਬਾਰਾ ਬੰਦਾ ਖਰੀਦ ਸਕਦਾ ਹੈ, ਪਰ ਜਾਨ ਚਲੀ ਜਾਵੇ, ਜ਼ਿੰਦਗੀ ਚਲੀ ਜਾਵੇ। ਹੁਣ ਜਿਹੜਾ ਇਸ ਸੱਚਾਈ ਨੂੰ ਸਮਝ ਲੈਂਦਾ ਕਿ ਸਭ ਤੋਂ ਬੜੀ ਜਾਨ ਹੈ, ਉਹ ਫਿਰ ਸ਼ੁਕਰ ਕਰਦਾ, ਸ਼ੁਕਰ ਹੈ ਪ੍ਰਮਾਤਮਾ ਜ਼ਿੰਦਗੀ ਬਚਾਉਣ ਵਾਸਤੇ, ਘਰ ਤਾਂ ਦੁਬਾਰਾ ਬਣ ਜਾਏਗਾ। ਕਹਿੰਦੇ ਨਾ ਜਾਨ ਹੈ ਤਾਂ ਜਹਾਨ ਹੈ, ਜਾਨ ਹੈ ਤਾਂ ਜਹਾਨ ਦੁਬਾਰਾ ਖੜਾ ਕਰ ਲਵਾਂਗੇ, ਤੇ ਜੇ ਜਾਨ ਹੀ ਚਲੀ ਗਈ। ਪਰ ਅੱਜ ਹੈਰਾਨੀ ਉਦੋਂ ਹੁੰਦੀ ਹੈ ਜਦੋਂ ਬੰਦਾ ਚੀਜ਼ਾਂ ਜਾਣ ਤੇ ਇੰਨਾ ਦੁਖੀ ਹੋ ਜਾਂਦਾ ਹੈ ਕਿ ਰੋ ਰੋ ਕੇ ਆਪਣੀ ਸਿਹਤ ਹੀ ਖਰਾਬ ਕਰ ਲੈਂਦਾ ਹੈ। ਸਮਝਦੇ ਹੋ ਕਿ ਨਹੀਂ? ਹੁਣ ਕਈ ਵਾਰ ਦੇਖਿਆ ਨਾ, ਕਿਸੇ ਬੰਦੇ ਦਾ ਪੈਸੇ ਦਾ ਘਾਟਾ ਪੈ ਗਿਆ ਤਾਂ ਬੰਦਾ ਦਿਲ ਨੂੰ ਇੱਦਾਂ ਫੜ ਕੇ ਬਹਿੰਦਾ, ਹਾਰਟ ਅਟੈਕ ਹੋ ਜਾਂਦਾ ਹੈ। ਉਹ ਪੁੱਛੇ ਭਾਈ ਪੈਸਾ ਤਾਂ ਦੁਬਾਰਾ ਕਮਾ ਲਾਂਗੇ, ਇਹਨੂੰ ਕੁਝ ਹੋ ਗਿਆ ਤਾਂ ਇਹ ਦੁਬਾਰਾ ਕਿੱਥੋਂ ਲਵਾਂਗੇ? ਇਸ ਲਈ ਜਿਗਰਾ ਰੱਖ ਕਿ 5 ਲੱਖ 10 ਲੱਖ ਗਿਆ ਹੈ ਤਾਂ ਮੈਂ ਸਲਾਮਤ ਹਾਂ, ਮੇਰੀ ਸਿਹਤ ਅੱਛੀ ਹੈ, ਤਾਂ ਜ਼ਿੰਦਗੀ 'ਚ ਲੱਖਾਂ ਹੀ ਫੇਰ ਕਮਾ ਲਵਾਂਗੇ। ਤਾਂ ਜੇ ਇਹ 10 ਲੱਖ 15 ਲੱਖ ਜਾਂ ਇਹ ਪੈਸੇ ਦੇ ਪਿੱਛੇ ਆਪਣੇ ਸੋਚ ਸੋਚ ਕੇ ਵਿਚਾਰ ਕਰਕੇ ਆਪਣੇ ਦਿਲ ਨੂੰ ਰੋਗ ਲਾ ਲਿਆ, ਕਿਤੇ ਹਾਰਟ ਅਟੈਕ ਹੋ ਗਿਆ, ਕਿਉਂਕਿ ਕਹਿੰਦੇ ਟੈਨਸ਼ਨ ਦੇ ਨਾਲ ਹੀ ਬੰਦੇ ਨੂੰ ਹਾਰਟ ਅਟੈਕ ਹੁੰਦੇ ਆ। ਲੋਡ ਆ ਗਿਆ ਤਾਂ ਉਹਦੇ ਨਾਲ ਕੀ ਹੁੰਦਾ ਆ, ਲਕਵਾ। ਕਦੀ ਗੌਰ ਕਰਕੇ ਦੇਖਣਾ, ਅੱਜ ਇਹ ਦੱਸਿਆ ਗਿਆ ਕਿ ਇਹ ਸਾਡੇ ਬ੍ਰੇਨ ਜਿੰਨਾ ਜ਼ਿਆਦਾ ਟੈਨਸ਼ਨ ਦਾ ਲੋਡ ਵੱਧਦਾ ਨਾ, ਉਨਾ ਬਿਮਾਰੀਆਂ। ਤਾਂ ਹੀ ਤਾਂ ਕਈ ਵਾਰ ਇਦਾਂ ਦੀ ਖਬਰ ਸੁਣਨ ਨੂੰ ਮਿਲ ਜਾਂਦੀ ਨਾ, ਜਿਹਦਾ ਯਕਦਮ ਝਟਕਾ ਲੱਗਦਾ ਤਾਂ ਬੰਦਾ ਨਾਲ ਹੀ ਦਿਲ ਫੜ ਕੇ ਬਹਿ ਜਾਂਦਾ ਹੈ। ਤਾਂ ਹੀ ਤਾਂ ਕਹਿੰਦੇ ਨਾ ਭਾਈ ਉਹ ਦਿਲ ਦਾ ਮਰੀਜ਼, ਉਹਨੂੰ ਖਬਰ ਨਹੀਂ ਦੇਣੀ, ਕਿਤੇ ਕੁਝ ਹੋ ਹੀ ਨਾ ਜਾਵੇ। ਇੱਦਾਂ ਕਹਿੰਦੇ ਕਿ ਨਹੀਂ ਅਸੀਂ? ਇਹਦਾ ਮਤਲਬ ਕਿ ਖਬਰ ਕੀ ਹੈ? ਇੱਕ ਵਿਚਾਰ ਹੈ ਨਾ, ਉਹ ਵਿਚਾਰ ਦਾ ਮਨ ਤੇ ਇਦਾਂ ਦਾ ਅਸਰ ਹੁੰਦਾ ਹੈ ਕਿ ਬੰਦਾ ਮਰ ਹੀ ਜਾਂਦਾ ਹੈ। ਇਸ ਲਈ ਤਾਂ ਜਰਾ ਗੌਰ ਕਰਨਾ, ਇੱਕ ਡਾਕਟਰ ਹੋਏ ਹਰਬਰਟ ਬੈਂਸਨ, ਜਿਨ੍ਹਾਂ ਨੇ ਸੰਨ 1975 ਦੇ ਵਿੱਚ ਇੱਕ ਬੁੱਕ ਲਿਖੀ ਸੀ, ਰਿਲੈਕਸੇਸ਼ਨ ਰਿਸਪੌਂਸ ਜਿਹਦਾ ਨਾਮ ਸੀ। ਕਹਿੰਦੇ ਉਹਨਾਂ ਨੇ ਆਸਟ੍ਰੇਲੀਆ ਦੇ ਵਿੱਚ ਇੱਕ ਕਬੀਲਾ ਹੈ, ਉਹਦੇ ਓਝਾ ਦਾ ਜ਼ਿਕਰ ਕੀਤਾ ਕਿ ਉਹਦੇ ਵਿੱਚ ਓਝਾ, ਸਮਝਦੇ ਹੋ ਨਾ, ਜਿੱਦਾਂ ਕਬੀਲੇ ਹੁੰਦੇ ਆ, ਉਹਦੇ ਵਿੱਚ ਓਝਾ ਹੁੰਦਾ ਜਿਹੜਾ ਜਾਦੂ ਮੰਤਰ ਕਰਨ ਵਾਲਾ। ਕਹਿੰਦੇ ਉਹ ਓਝਾ ਦਾ ਕਬੀਲੇ ਦੇ ਇੰਨਾ ਪ੍ਰਭਾਵ ਸੀ ਉਹ ਡਾਕਟਰ ਨੇ ਦੱਸਿਆ ਕਿ ਮੈਂ ਜਾ ਕੇ ਦੇਖਿਆ ਉਸ ਕਬੀਲੇ 'ਚ, ਉਹ ਓਝਾ ਦਾ ਇੰਨਾ ਪ੍ਰਭਾਵ ਸੀ, ਅਗਰ ਉਹ ਕਿਸੇ ਨੂੰ ਕਹਿੰਦਾ ਸੀ ਨਾ ਤੂੰ 2 ਦਿਨ 'ਚ ਮਰ ਜਾਣਾ, ਉਹ ਬੰਦਾ ਵਾਕਿਆ ਹੀ ਕਾਹਤੇ, ਕਿਉਂਕਿ ਉਹ ਲੋਕ ਸਮਝਦੇ ਸੀ ਇਹ ਓਝਾ ਚਮਤਕਾਰੀ, ਇਹਨੇ ਜੋ ਵਰਡ ਕਹਿਤਾ ਉਹ ਅਸਰ ਹੋ ਕੇ, ਕਹਿੰਦੇ ਮਾਈਂਡ ਦੇ ਵਿੱਚ ਉਹ ਬਾਰ-ਬਾਰ, ਜਿੱਦਾਂ ਬੰਦਾ ਕਹਿੰਦਾ ਮੈਨੂੰ ਕੁਝ ਹੋ ਨਾ ਜਾਵੇ, ਹੋ ਨਾ ਜਾਵੇ, ਮੈਂ ਮਰ ਗਿਆ, ਮੈਂ ਮਰ ਗਿਆ, ਮੈਂ ਮਰ ਗਿਆ। ਬਾਹਰੋਂ ਬਿਮਾਰੀ ਨਹੀਂ ਬੰਦੇ ਨੂੰ ਉਨੀ ਜਲਦੀ ਮਾਰਦੀ ਜਿੰਨੀ ਜਲਦੀ ਬੰਦੇ ਦੀ ਸੋਚ ਬੰਦੇ ਨੂੰ, ਸਮਝਦੇ ਹੋ ਕਿ ਨਹੀਂ? ਇਸ ਲਈ ਉਹਨੇ ਫਿਰ ਆਪਣੀ ਕਿਤਾਬ ਦੇ ਇੱਕ ਲਾਈਨ ਬੜੀ ਪਿਆਰੀ ਲਿਖੀ। ਉਹਨੇ ਕੀ ਲਿਖਿਆ ਡਾਕਟਰ ਹਰਬਰਟ ਵਿੰਸਨ ਨੇ ਕਿ ਇਨਸਾਨ ਆਪਣੇ ਵਿਚਾਰ ਨੂੰ ਬਿਹਤਰ ਕਰਕੇ ਆਪਣੀ ਜ਼ਿੰਦਗੀ ਨੂੰ ਬਿਹਤਰ ਕਰ ਸਕਦਾ, ਆਪਣੀ ਸਿਹਤ ਨੂੰ ਬਿਹਤਰ। ਉਹਦੀ ਰਿਸਰਚ ਹੈ ਇਹ, ਕਿਉਂਕਿ ਪਹਿਲੇ ਜਿਹੜੇ ਡਾਕਟਰ ਹੁੰਦੇ ਨੇ ਉਹ ਕਬੀਲਿਆਂ 'ਚ ਘੁੰਮ ਕੇ, ਦੇਸ਼ ਦੇ ਵਿੱਚ ਜਗ੍ਹਾ ਜਗ੍ਹਾ ਘੁੰਮ ਕੇ ਰਿਸਰਚਾਂ ਕਰਦੇ ਰਹਿੰਦੇ ਸੀ ਕਿ ਕਿਹੜੀ ਚੀਜ਼ ਕੀ ਹੋ ਰਹੀ ਹੈ। ਇਸ ਲਈ ਤਾਂ ਹੀ ਉਹਨੇ ਕਿਤਾਬ ਦਾ ਨਾਮ ਵੀ ਲਿਖਿਆ ਕਿ ਰਿਲੈਕਸੇਸ਼ਨ ਰਿਸਪੌਂਸ, ਕਿ ਅਗਰ ਤੁਹਾਨੂੰ ਕੋਈ ਦੁੱਖ ਹੈ ਤਾਂ ਕਹਿੰਦੇ ਸਭ ਤੋਂ ਪਹਿਲਾਂ, ਹੁਣ ਕਿਉਂ ਗੁਰੂ ਰਹਿਬਰ ਕਹਿੰਦੇ ਸਿਮਰਨ ਕਰੋ, ਰੱਬ ਨੂੰ ਯਾਦ ਕਰੋ, ਕਿਉਂਕਿ ਜਦੋਂ ਬੰਦਾ ਰੱਬ ਨੂੰ ਯਾਦ ਕਰਦਾ ਰਿਲੈਕਸ ਹੋ ਜਾਂਦਾ ਹੈ, ਸ਼ਾਂਤ ਹੋ ਜਾਂਦਾ ਹੈ। ਸਮਝਦੇ ਹੋ ਕਿ ਨਹੀਂ? ਜਦੋਂ ਸਾਨੂੰ ਕੋਈ ਵੀ ਦੁੱਖ ਹੈ, ਜਿੰਨਾ ਅਸੀਂ ਸ਼ਾਂਤ ਹੋ ਕੇ ਬਹਿ ਜਾਂਦੇ ਹਾਂ, ਸ਼ਾਂਤ ਹੋ ਕੇ ਫਿਰ ਵਿਸ਼ਵਾਸ ਨਾਲ ਅਸੀਂ ਕਹਿੰਦੇ ਹਾਂ, ਹੇ ਮੇਰੇ ਈਸ਼ਵਰ, ਹੇ ਮੇਰੇ ਮਾਲਿਕ, ਹੇ ਮੇਰੇ ਪ੍ਰਮਾਤਮਾ, ਮੇਰੇ ਦੁੱਖਾਂ ਨੂੰ ਦੂਰ ਕਰ ਦੇ, ਕਿਉਂਕਿ ਤੇਰੇ ਅੰਦਰ ਉਹ ਸ਼ਕਤੀ ਹੈ ਜੋ ਮੇਰੇ ਹਰ ਦੁੱਖ ਨੂੰ ਦੂਰ ਕਰ। ਔਰ ਵਾਕਈ ਸੱਚਾਈ ਹੈ, ਤਾਂ ਹੀ ਕਹਿੰਦੇ ਨਾ ਬਿਰਥੀ ਕਦੇ ਨਾ ਹੋਵੀ ਜਨ ਕੀ। ਇਹ ਗੁਰੂ ਰਹਿਬਰ ਐਵੇਂ ਨਹੀਂ ਅਰਦਾਸਾਂ ਨੂੰ ਮਹੱਤਵ ਦੇ ਰਹੇ, ਐਵੇਂ ਨਹੀਂ ਕਿਹਾ ਗਿਆ ਕਿ ਇਨਸਾਨ ਦੀ ਪ੍ਰਾਰਥਨਾ, ਜਿੱਦਾਂ ਜੀਸਸ ਨੇ ਕਿਹਾ ਹੈ ਬਾਈਬਲ ਦੇ ਅੰਦਰ ਇਹ ਲਾਈਨ ਆਂਦੀ ਹੈ ਕਿ prayer is the key to the gate of heaven. ਉਹ ਕਹਿੰਦੇ ਤੇਰੀ ਪ੍ਰਾਰਥਨਾ, ਤੇਰੀ ਅਰਦਾਸ ਰੱਬ ਦੇ ਘਰ ਦੇ ਦਰਵਾਜ਼ੇ ਦੀ ਚਾਬੀ ਹੈ। ਜਦੋਂ ਤੂੰ ਪ੍ਰਾਰਥਨਾ ਕਰੇਗਾ ਤਾਂ ਤੇਰੇ ਵਾਸਤੇ ਦਰਵਾਜ਼ਾ, ਕਹਿ ਦਿਓ, ਖੁੱਲੇਗਾ। ਇਸ ਲਈ ਇੱਥੇ ਵੀ ਕਿਹਾ ਗਿਆ ਕਿ खुदा कबूल करता है हर वो दुआ जो दिल से होती है, मगर मुश्किल तो ये है ਜੇ ਬੜੀ, ਕਹਿੰਦੇ ਦਿਲੋਂ ਨਿਕਲਣੀ ਚਾਹੀਦੀ ਹੈ, ਕਿਉਂਕਿ ਦਿਲ ਦੀ ਆਵਾਜ਼ ਰੱਬ ਤੱਕ ਪਹੁੰਚਦੀ ਹੈ। ਤਾਂ ਹੀ ਤਾਂ ਬੁੱਲ੍ਹੇ ਸ਼ਾਹ ਨੇ ਵੀ ਕਿਹਾ ਨਾ, ਮੰਦਰ ਢਾਹ ਦੇ, ਮਸਜਿਦ ਢਾਹ ਦੇ, ਢਾਹ ਦੇ ਜੋ ਕੁਝ ਉਹ ਢਹਿੰਦਾ, ਪਰ ਬੰਦੇ ਦਾ ਦਿਲ ਨਾ ਢਾਵੀਂ, ਦਿਲ ਵਿੱਚ ਮੌਲਾ। ਉਹ ਕਹਿੰਦੇ ਮੌਲਾ ਯਾਨੀ ਪ੍ਰਮਾਤਮਾ, ਉਹ ਭਗਵਾਨ, ਉਹ ਈਸ਼ਵਰ, ਵਾਹਿਗੁਰੂ, ਅੱਲਾ ਰਹਿੰਦਾ ਕਿੱਥੇ ਹੈ? ਬੰਦੇ ਦੇ ਦਿਲ ਦੇ ਵਿੱਚ। ਉਹ ਕਹਿੰਦੇ ਆਪਣੇ ਅੰਦਰ ਖੋਜ, ਜਦੋਂ ਦਿਲੋਂ ਪੁਕਾਰਦਾ ਹੈ ਤਾਂ ਜਿਹੜਾ ਦਿਲ 'ਚ ਰਹਿੰਦਾ ਹੈ ਨਾ, ਹੁਣ ਫਰਜ਼ ਕਰੋ ਅਸੀਂ ਕਹਿੰਦੇ ਇਸ ਘਰ ਦੇ ਵਿੱਚ, ਉਦਾਹਰਨ ਲੈ ਲਈਏ, ਸਰਪੰਚ ਰਹਿੰਦਾ ਹੈ, ਪਿੰਡ ਦਾ ਸਰਪੰਚ ਇਸ ਘਰ 'ਚ ਰਹਿੰਦਾ ਹੈ, ਤਾਂ ਜੇ ਸਰਪੰਚ ਨਾਲ ਗੱਲ ਕਰਨੀ ਪੈਣੀ ਸਾਨੂੰ ਘਰ 'ਚ ਜਾਣਾ ਵੀ। ਹੁਣ ਕੋਈ ਮੁਸ਼ਕਿਲ ਆਇਆ, ਕਹਿੰਦੇ ਸਰਪੰਚ ਸਾਹਿਬ ਨੂੰ ਮਿਲਣਾ ਹੈ, ਕਿੱਥੇ ਜਾ ਕੇ ਮਿਲਦੇ ਆ? ਜਿੱਥੇ ਉਹਦਾ ਘਰ। ਹੁਣ ਇਹ ਥੋੜ੍ਹੀ ਬੰਦਾ ਆਪਣੇ ਘਰ ਬੈਠਾ ਰੌਲਾ ਪਾਈ ਜਾਂਦਾ ਹੈ। ਹੁਣ ਇਹਦਾ ਮਤਲਬ ਇਹ ਦੱਸਣਾ ਸਿਰਫ ਇਹ ਚਾਹੁੰਦੇ ਆ ਕਿ ਜਿਹਦੇ ਨਾਲ ਗੱਲ ਕਰਨੀ ਹੋਵੇ, ਜਿੱਥੇ ਉਹ ਰਹਿੰਦਾ ਉੱਥੇ ਪਹੁੰਚਣਾ ਵੀ।
ਤਾਂ ਜੇ ਰੱਬ ਸਾਡੇ ਦਿਲ 'ਚ ਰਹਿੰਦਾ, ਫਿਰ ਦਿਲ ਵੱਲ ਪਹੁੰਚੋ। ਤਾਂ ਹੀ ਤਾਂ ਕਹਿੰਦੇ ਨਾ, love is God, ਪ੍ਰੇਮ ਹੀ ਪਰਮਾਤਮਾ ਹੈ। ਔਰ ਦੇਖੋ, ਗੁਰੂਆਂ ਨੇ ਵੀ ਕਿੰਨਾ ਪਿਆਰਾ ਦੱਸਿਆ, ਜਿਨ ਪ੍ਰੇਮ ਕੀਓ। ਔਰ ਪ੍ਰੇਮ ਕਿੱਥੇ ਹੁੰਦਾ ਹੈ? ਪ੍ਰੇਮ ਸਾਡੇ ਦਿਮਾਗ 'ਚ ਹੁੰਦਾ ਹੈ? ਜ਼ਰਾ ਸੋਚ ਕੇ ਦੱਸੋ। ਦਿਮਾਗ 'ਚ ਤਾਂ ਸ਼ੰਕਾ ਹੁੰਦੀ ਹੈ, ਦਿਮਾਗ 'ਚ ਤਾਂ ਵਹਿਮ ਹੁੰਦੇ ਆ, ਦਿਮਾਗ 'ਚ ਤਾਂ ਭਰਮ ਹੁੰਦੇ। ਪ੍ਰੇਮ ਤਾਂ ਵਿਸ਼ਵਾਸ, ਪ੍ਰੇਮ, ਯਕੀਨ, ਸ਼ਰਧਾ ਇਹ ਸਾਡੇ ਦਿਲ 'ਚ ਹੁੰਦੀ ਹੈ। ਦਿਮਾਗ ਦਾ ਕੰਮ ਹੈ ਹਮੇਸ਼ਾ ਸ਼ੱਕ ਕਰਨਾ। ਦਿਮਾਗ ਮਾੜੀਆਂ ਮਾੜੀਆਂ ਗੱਲਾਂ ਤੇ, ਪਤਾ ਨਹੀਂ ਉਹਦੇ ਦਿਲ 'ਚ ਪ੍ਰੇਮ ਸੱਚਾ ਹੈ ਜਾਂ ਨਹੀਂ, ਕਿਤੇ ਉਹ ਮੈਨੂੰ ਧੋਖਾ ਤਾਂ ਨਹੀਂ ਦੇ ਰਿਹਾ। ਮਾਈਂਡ ਹਮੇਸ਼ਾ ਸਾਨੂੰ ਭਟਕਾਉਣ ਵਾਲੇ ਕੰਮ ਕਰਦਾ ਹੈ, ਰੱਬ ਤੋਂ ਦੂਰ ਲੈ ਕੇ ਜਾਣ ਵਾਲੇ ਕੰਮ ਕਰਦਾ ਹੈ। ਪਰ ਦਿਲ ਕਹਿੰਦਾ ਹੈ, ਯਕੀਨ ਕਰ, ਵਿਸ਼ਵਾਸ ਕਰ। ਤਾਂ ਹੀ ਤਾਂ ਬੰਦੇ ਅੰਦਰ ਦੋ ਸੋਚਾਂ ਹਮੇਸ਼ਾ ਚੱਲਦੀਆਂ। ਇੱਕ ਸੋਚ ਹੁੰਦੀ ਹੈ ਰੱਬ ਹੈ, ਤਾਂ ਦੂਜਾ ਕਹਿੰਦਾ ਕਿੱਥੇ ਹੈ ਰੱਬ? ਅਗਰ ਹੈ ਤਾਂ ਨਜ਼ਰ ਆਉਣਾ ਚਾਹੀਦਾ ਹੈ। ਸਮਝਦੇ ਹੋ ਕਿ ਨਹੀਂ? ਇੱਕ ਪਾਸੇ ਕਹਿੰਦਾ ਰੱਬ ਦੀ ਕਿਰਪਾ ਹੈ, ਦੂਜਾ ਕਹਿੰਦਾ ਕਿੱਥੇ ਹੈ ਕਿਰਪਾ, ਨਜ਼ਰ ਆਣੀ ਚਾਹੀਦੀ ਹੈ। ਤਾਂ ਅਸੀਂ ਵੀ ਬਹੁਤ ਵਾਰ ਦੱਸੀਦਾ ਹੈ ਕਿ ਜਿਹੜੀਆਂ ਚੀਜ਼ਾਂ ਸਾਡੇ ਜੀਵਨ 'ਚ ਜ਼ਰੂਰੀ ਹੈ, ਉਹ ਨਜ਼ਰ ਨਹੀਂ ਆਉਂਦੀਆਂ। ਸਮਝਦੇ ਹੋ ਕਿ ਨਹੀਂ? ਹੁਣ ਬੰਦਾ ਹਵਾ, ਪਤਾ ਨਾ ਬੰਦੇ ਨੂੰ ਕਿ ਜੀਵਨ ਵਾਸਤੇ ਹਵਾ ਕਿੰਨੀ, ਪਰ ਨਜ਼ਰ ਆਉਂਦੀ ਹੈ? ਸੋਚ ਕੇ ਦੇਖੋ। ਮੋਬਾਈਲ ਵਾਸਤੇ ਰੇਂਜ ਕਿੰਨੀ ਜ਼ਰੂਰੀ, ਪਰ ਰੇਂਜ ਨਜ਼ਰ ਆਉਂਦੀ ਹੈ? ਉਹ ਜਿਹੜੇ ਟਾਵਰ ਤੋਂ ਲੈ ਕੇ ਸਿਗਨਲ ਸਾਡੇ ਮੋਬਾਈਲ ਦੇ ਵਿੱਚ ਆ ਰਿਹਾ, ਨਜ਼ਰ ਨਹੀਂ ਆਉਂਦਾ, ਪਰ ਹੈ। ਤਾਂ ਹੀ ਉਹ ਟਾਵਰ ਦੇ ਸਿਗਨਲ ਡੰਡੇ ਫੁੱਲ ਨਜ਼ਰ ਆਉਂਦੇ ਹੈ। ਇਸੇ ਤਰ੍ਹਾਂ ਪ੍ਰਮਾਤਮਾ ਹੈ, ਉਹਦੀ ਰੇਂਜ ਸਾਡੇ ਤੱਕ ਆ ਰਹੀ ਹੈ, ਤਾਂ ਹੀ ਤਾਂ ਅਸੀਂ ਸਾਹ ਲੈ ਰਹੇ ਹਾਂ, ਤਾਂ ਹੀ ਤਾਂ ਅੱਖਾਂ ਦੇਖ ਰਹੀਆਂ ਹੈ, ਕੰਨ ਸੁਣ ਰਹੇ ਹੈ। ਇਹੀ ਸਾਨੂੰ ਵਿਸ਼ਵਾਸ ਕਰਨਾ ਪੈਣਾ ਹੈ, ਯਕੀਨ ਕਰਨਾ ਪੈਣਾ। ਔਰ ਯਕੀਨ ਕਰਨਾ ਹੀ ਦਿਲ ਦਾ, ਕਹਿ ਦਿਓ। ਇਸ ਲਈ ਜਦੋਂ ਰੱਬ ਦੇ ਘਰ ਦੀ ਗੱਲ ਆਉਂਦੀ ਹੈ ਨਾ, ਹੁਣ ਕਾਮਯਾਬੀ ਦੀ ਗੱਲ ਆਉਂਦੀ ਹੈ, ਸਫਲਤਾ ਦੀ ਗੱਲ ਆਉਂਦੀ ਹੈ, ਤਾਂ ਹੁਣ ਫਰਜ਼ ਕਰੋ ਇੱਕ ਬੰਦਾ ਕਹਿੰਦਾ ਹੈ ਮੈਂ ਸਫਲ ਹੋਣਾ ਹੈ, ਜਾਂ ਇੱਕ ਬੱਚਾ ਕਹਿੰਦਾ ਮੈਂ ਡਾਕਟਰ ਜਾਂ ਸਾਇੰਟਿਸਟ ਬਣਨਾ ਹੈ। ਹੁਣ ਅੱਜ ਹੈ ਨਹੀਂ ਉਹ, ਅੱਜ ਤਾਂ ਨਾਰਮਲ ਬੱਚਾ ਹੀ ਹੈ, ਪਰ ਉਹਦਾ ਇੱਕ ਵਿਸ਼ਵਾਸ ਹੈ ਮੈਂ ਬਣਨਾ, ਤੇ ਇੱਕ ਦਿਨ ਬਣ ਵੀ। ਤਾਂ ਜੇ ਬੰਦਾ ਲੈ, ਉਹ ਤੂੰ ਤਾਂ, ਤੈਨੂੰ ਤਾਂ ਇੱਥੇ ਆਹ ਕਰਨਾ ਨਹੀਂ ਆਉਂਦਾ, ਤੈਨੂੰ ਆਹ, ਤੂੰ ਬਣਨਾ ਡਾਕਟਰ, ਤੂੰ ਬਣਨਾ ਏਦਾਂ। ਭਾਈ ਉਹ ਅੱਜ ਦੀ ਗੱਲ ਨਹੀਂ ਕਰ ਰਿਹਾ, ਉਹ ਵਿਸ਼ਵਾਸ ਨਾਲ ਦੇਖ ਰਿਹਾ ਜੋ ਮੈਂ ਅੱਗੇ ਬਣ। ਤਾਂ ਹੀ ਤਾਂ ਅਸੀਂ ਬਹੁਤ ਵਾਰ ਦੱਸਦੇ ਕਿ ਇੱਕ ਇਨਸਾਨ ਇੱਕ ਬੀਜ ਨੂੰ ਦੇਖਦਾ ਹੈ ਤੇ ਇੱਕ ਮਾਲੀ ਉਹ ਬੀਜ ਅੰਦਰ ਛੁਪੇ ਬ੍ਰਿਕਸ਼ ਨੂੰ ਦੇਖਦਾ ਹੈ, ਤਾਂ ਹੀ ਤਾਂ ਉਹ ਮਿਹਨਤ ਕਰਦਾ ਉਸ ਤੇ। ਇੱਕ ਨਾਰਮਲ ਇਨਸਾਨ ਪੱਥਰ ਨੂੰ ਦੇਖਦਾ ਹੈ, ਪਰ ਇੱਕ ਮੂਰਤੀਕਾਰ ਉਹ ਪੱਥਰ ਅੰਦਰ ਛੁਪੀ ਮੂਰਤੀ ਨੂੰ ਦੇਖਦਾ, ਤਾਂ ਹੀ ਉੱਤੇ ਮਿਹਨਤ ਕਰਦਾ ਹੈ। ਕਿਉਂਕਿ ਜਦੋਂ ਸੰਭਾਵਨਾ ਨਜ਼ਰ ਆਉਂਦੀ ਨਾ ਕਿ ਇਹਦੇ ਅੰਦਰ ਹੈ, ਤਾਂ ਫੇਰ ਹੀ ਮਿਹਨਤ ਕੀਤੀ। ਸਮਝਦੇ ਹੋ ਕਿ ਨਹੀਂ? ਹੁਣ ਤੁਹਾਨੂੰ ਕੋਈ ਆਲੂ ਦੇਵੇ, ਆਲੂ ਦੇਵੇ, ਗੋਭੀ ਦੇਵੇ, ਲੈ ਵੀ ਸਬਜ਼ੀ ਬਣਾ ਦੇ, ਤੁਸੀਂ ਬਣਾ ਲਓਗੇ? ਕਿਉਂਕਿ ਤੁਹਾਨੂੰ ਪਤਾ ਆਲੂ ਗੋਭੀ ਦੀ ਸਬਜ਼ੀ ਬਣ। ਤਾਂ ਕੋਈ ਤੁਹਾਨੂੰ ਪੱਥਰ ਦੇਵੇ, ਇਹਦੀ ਸਬਜ਼ੀ ਬਣਾ, ਤੁਹਾਨੂੰ ਪਤਾ ਬਣਨੀ ਨਹੀਂ, ਤਾਂ ਮਿਹਨਤ ਕੀ ਕਰਨੀ? ਉਹ ਭਾਈ ਇਹ ਪਾਗਲ ਆ, ਪੱਥਰ ਦੀ ਕਦੀ ਸਬਜ਼ੀ ਬਣਦੀ ਹੈ? ਕਿਉਂਕਿ ਜਿਹੜੀ ਬੰਦੇ ਨੂੰ ਪਤਾ ਹੁੰਦਾ ਇਹ ਹੋ ਹੀ ਨਹੀਂ ਸਕਦਾ, ਉੱਤੇ ਬੰਦਾ ਮਿਹਨਤ ਵੀ, ਜਿੱਥੇ ਸੰਭਾਵਨਾ ਹੈ, ਮਿਹਨਤ ਵੀ ਉੱਥੇ ਹੀ ਕੀਤੀ।
ਅਗਰ ਫਿਰ ਕਹਾਂਗੇ ਕਿ ਇਨਸਾਨ ਅੰਦਰ ਵੀ ਸੰਭਾਵਨਾ ਹੈ, ਇਨਸਾਨ ਬਹੁਤ ਕੁਝ ਬਣ, ਬਹੁਤ ਅੱਗੇ ਜਾ। ਇਨਸਾਨ ਅਗਰ ਅੱਜ ਦੁੱਖ ਵਿੱਚ ਹੈ, ਕੱਲ੍ਹ ਸੁਖੀ ਵੀ ਹੋ। ਅਗਰ ਅੱਜ ਪਰੇਸ਼ਾਨ ਹੈ ਤਾਂ ਕੱਲ੍ਹ, ਜਿੱਦਾਂ ਕਹਿੰਦੇ ਨਾ, ਅੱਜ ਪਰੇਸ਼ਾਨੀ ਹੈ ਤਾਂ ਕੱਲ੍ਹ ਖੁਸ਼ਹਾਲੀ ਵੀ ਆ, ਅੱਜ ਰਾਤ ਹੈ ਤਾਂ ਕੱਲ੍ਹ ਨੂੰ ਦਿਨ ਵੀ ਚੜ੍ਹ। ਇਹ ਹੈ, ਇਹ ਵਿਸ਼ਵਾਸ ਹੈ। ਔਰ ਇਹ ਵਿਸ਼ਵਾਸ ਤੇ ਵਿਸ਼ਵਾਸ ਕਰਕੇ ਜਦੋਂ ਅੱਗੇ ਵਧਦੇ ਆ ਨਾ ਅਸੀਂ, ਫਿਰ ਹੀ ਸਾਨੂੰ ਉਹ ਕਾਮਯਾਬੀ ਮਿਲਦੀ ਹੈ। ਇਸ ਲਈ ਸਾਨੂੰ ਰੱਬ ਤੇ ਵਿਸ਼ਵਾਸ ਕਰਨਾ, ਆਪਣੀ ਕਾਮਯਾਬੀ ਤੇ ਵਿਸ਼ਵਾਸ ਕਰਨਾ। ਅੱਜ ਦੇ ਹਾਲਾਤ ਚਾਹੇ ਜੋ ਮਰਜ਼ੀ ਹੋਣ, ਅੱਜ ਬੇਸ਼ੱਕ ਬੰਦਾ ਕਹੇ ਮੈਂ ਗਰੀਬ ਹਾਂ, ਮੇਰੇ ਘਰ 'ਚ ਬੜੇ ਦੁੱਖ ਹੈ, ਮੇਰੇ ਜੀਵਨ 'ਚ ਬੜੀਆਂ ਪਰੇਸ਼ਾਨੀਆਂ ਹੈ, ਮੈਂ ਬੜਾ ਤਕਲੀਫ ਵਿੱਚ ਹਾਂ, ਤਾਂ ਅੱਜ ਨੂੰ ਨਾ ਦੇਖੋ, ਬਲਕਿ ਇਹ ਸੋਚੋ ਕਿ ਅਗਰ ਮੈਂ ਵਿਸ਼ਵਾਸ ਨਾਲ ਮਿਹਨਤ ਕਰਾਂ ਤਾਂ ਕੱਲ੍ਹ ਨੂੰ ਮੈਂ ਕਿੱਥੇ ਪਹੁੰਚ, ਸਮਝਦੇ ਹੋ ਕਿ ਨਹੀਂ? ਇਸ ਲਈ ਅਸੀਂ ਇੱਕ ਗੱਲ ਕਹੀਦੀ ਹੈ ਕਿ कामयाबी एक दिन में नहीं मिलती। ਕਾਮਯਾਬੀ, ਇਹ ਤੁਸੀਂ ਵੀ ਕਹਿਣਾ ਨਾਲ, कामयाबी एक दिन में नहीं मिलती, मगर कोशिश करने वालों को एक दिन मिलती जरूर है। ਕਾਮਯਾਬੀ ਇੱਕ ਦਿਨ 'ਚ ਨਹੀਂ ਮਿਲਦੀ, ਪਰ ਅਗਰ ਬੰਦਾ ਲਗਾਤਾਰ ਕੋਸ਼ਿਸ਼ ਕਰਦਾ ਜਾਵੇ, ਕਰਦਾ ਜਾਵੇ, ਕਰਦਾ ਜਾਵੇ, ਤਾਂ ਇੱਕ ਦਿਨ ਉਹਨੂੰ ਕਾਮਯਾਬੀ ਮਿਲਦੀ ਵੀ ਜ਼ਰੂਰ ਹੈ ਨਾ। ਤਾਂ ਫਿਰ ਜਦੋਂ ਪਤਾ ਕਿ ਲਗਾਤਾਰ ਕੋਸ਼ਿਸ਼ ਕਰਨ ਨਾਲ ਕਾਮਯਾਬੀ ਮਿਲਣੀ ਹੈ, ਤਾਂ ਫਿਰ ਸਾਨੂੰ ਵੀ ਚਾਹੀਦਾ ਕਦੀ ਨਿਰਾਸ਼ ਨਾ ਹੋਈਏ, ਕਦੀ ਹਿੰਮਤ ਨਾ ਹਾਰੀਏ, ਬਲਕਿ ਯਕੀਨ ਰੱਖੀਏ ਕਿ ਮੈਨੂੰ ਵੀ ਕਾਮਯਾਬੀ ਜ਼ਰੂਰ ਮਿਲੇਗੀ, ਕਿਉਂਕਿ ਮੈਨੂੰ ਕਾਮਯਾਬੀ ਦੇਣ ਵਾਲਾ ਮੇਰਾ ਮਾਲਿਕ ਮੇਰੇ। ਇਸ ਲਈ ਫਿਰ ਕਹਾਂਗੇ, ਜਿੱਦਾਂ ਉਸ ਡਾਕਟਰ ਨੇ ਰਿਸਰਚ ਕਰਕੇ ਦੱਸਿਆ ਕਿ ਇਨਸਾਨ ਦੇ ਉੱਪਰ ਬੁਰੇ ਵਿਚਾਰਾਂ ਦਾ ਵੀ ਬੜਾ ਅਸਰ ਹੁੰਦਾ ਤਾਂ ਅੱਛੇ ਵਿਚਾਰਾਂ ਦਾ ਵੀ ਬੜਾ, ਸਮਝਦੇ ਹੋ ਕਿ ਨਹੀਂ? ਜਿੱਦਾਂ ਉਹ ਕਿਹਾ ਜਾਂਦਾ ਹੈ ਨਾ ਕਿ ਇੱਕ ਇਨਸਾਨ, ਕਹਿੰਦੇ ਇੱਕ ਥੋੜ੍ਹੀ ਜਿਹੀ ਰਿਸਰਚ ਜਿਹੀ ਹੋਈ ਕਿ ਉਹ ਕੀ ਕੀਤਾ ਉਹਨਾਂ ਨੇ ਕਿ ਇੱਕ ਇਨਸਾਨ, ਉਹਨੂੰ ਕਿਹਾ ਗਿਆ ਕਿ ਭਾਈ ਤੂੰ ਇੱਕ ਚਰਚ ਦੇ ਵਿੱਚ, ਜਿੱਥੇ ਲਾਈਟਾਂ ਬੰਦ, ਸਭ ਕੁਝ ਬੰਦ, ਹਨੇਰੇ 'ਚ ਚਰਚ ਦੇ ਅੰਦਰ ਤੂੰ ਰਾਤ ਗੁਜ਼ਾਰਨੀ ਹੈ। ਕਿੱਥੇ ਗੁਜ਼ਾਰਨੀ ਹੈ? ਇਹ ਅਮਰੀਕਾ ਦੀ ਗੱਲ ਹੈ, ਕੈਲੀਫੋਰਨੀਆ ਦੀ। ਇੱਕ ਚਰਚ ਦੇ ਵਿੱਚ ਰਾਤ ਗੁਜ਼ਾਰਨੀ ਹੈ। ਕਹਿੰਦੇ ਉਹਨਾਂ ਨੇ ਇੰਤਜ਼ਾਮ ਕੀਤਾ, ਉਹਨੂੰ ਦੱਸਿਆ ਗਿਆ ਚਰਚ ਹੈ, ਪਰ ਇੱਥੇ ਸਾਰੀ ਰਾਤ ਅੰਧੇਰੇ 'ਚ ਤੂੰ ਇੱਕ ਕੁਰਸੀ ਤੇ ਬੈਠਣਾ ਹੈ। ਅਗਰ ਤੂੰ ਬੈਠੇਗਾ, ਰਾਤ ਗੁਜ਼ਾਰੇਗਾ, ਤਾਂ ਤੈਨੂੰ ਸਵੇਰੇ ਅਸੀਂ ਇੰਨੇ ਸੌ ਡਾਲਰ ਇਨਾਮ ਦੇਵਾਂਗੇ। ਉਹ ਕਹਿੰਦੇ ਵੀ ਠੀਕ ਹੈ, 1000 ਡਾਲਰ ਇਨਾਮ ਰੱਖਿਆ ਸੀ। ਕਹਿੰਦਾ ਠੀਕ ਹੈ, 1000 ਡਾਲਰ ਮਿਲਦਾ, ਇੱਕ ਰਾਤ ਬਹਿ ਕੇ ਗੁਜ਼ਾਰਨੀ, ਗੁਜ਼ਾਰ ਲਓ। ਸਮਝਣਾ ਜ਼ਰਾ। ਹੁਣ ਕਹਿੰਦੇ ਆ ਲਾਈਟ ਬੰਦ, ਉਹਨੂੰ ਉੱਥੇ ਲਿਜਾ ਕੇ ਹਨੇਰੇ 'ਚ ਬਿਠਾ ਦਿੱਤਾ ਗਿਆ। ਸਾਰੀ ਰਾਤ ਉਹ ਬੈਠਾ ਰਿਹਾ, ਖੁਸ਼ ਹੋ ਕੇ ਬੈਠਾ ਰਿਹਾ। 1000 ਡਾਲਰ ਮਿਲਣਾ, ਨਾਲੇ ਚਰਚ ਬੈਠਾ, ਭਗਵਾਨ ਦੇ ਘਰ 'ਚ ਬੈਠਾ, ਕੋਈ ਫਿਕਰ ਨਹੀਂ, ਕੋਈ ਡਰ ਨਹੀਂ, ਕੋਈ ਚਿੰਤਾ ਨਹੀਂ। ਪਰ ਜਿੱਦਾਂ ਹੀ ਸਵੇਰ ਹੋਈ ਨਾ, ਥੋੜ੍ਹੀ ਰੋਸ਼ਨੀ ਹੋਈ, ਤਾਂ ਕੀ ਦੇਖਿਆ, ਉਹ ਚਰਚ ਵਿੱਚ ਨਹੀਂ ਸੀ, ਉਹ ਇੱਕ ਹਸਪੀਟਲ ਦੇ ਮੁਰਦਾ ਘਰ 'ਚ ਸੀ, ਜਿੱਥੇ ਚਾਰੋਂ ਪਾਸੇ ਲਾਸ਼ਾਂ ਪਈਆਂ ਹੋਈਆਂ ਸੀ। ਉਹ ਜਿੱਦਾਂ ਹੀ ਦੇਖਿਆ, ਨਾਲ ਹੀ ਡਰ ਗਿਆ ਉਹ, ਮੈਂ ਕਿੱਥੇ ਬੈਠਾ ਸਾਰੀ ਰਾਤ, ਭੂਤਾਂ 'ਚ ਬੈਠਾ, ਲਾਸ਼ਾਂ 'ਚ ਬੈਠਾ ਸੀ। ਨਾਲ ਹੀ ਕਹਿੰਦੇ ਉਹਨੂੰ ਨਾ ਘਬਰਾਹਟ ਹੋਣ ਲੱਗ ਗਈ, ਦੌੜਿਆ ਉੱਥੋਂ। ਤਾਂ ਜਿਹੜੇ ਬਾਹਰ ਸੀ ਨਾ ਟੀਮ, ਉਹ ਕਹਿੰਦੇ, ਕੀ ਹੋਇਆ? ਉਹ ਕਹਿੰਦਾ, ਤੁਸੀਂ ਤਾਂ ਕਹਿੰਦੇ ਚਰਚ 'ਚ ਬਿਠਾਣਾ ਆ, ਤੁਸੀਂ ਤਾਂ ਮੈਨੂੰ ਮੁਰਦਾ ਘਰ 'ਚ ਬਿਠਾਤਾ ਜਿੱਥੇ ਲਾਸ਼ਾਂ ਪਈਆਂ ਹੋਈਆਂ ਹੈ। ਉਸ ਵੇਲੇ ਉਹਨਾਂ ਨੇ ਕਿਹਾ, ਇਹੀ ਤਾਂ ਇੱਕ ਰਿਸਰਚ ਸੀ, ਜਿੱਦਾਂ ਹੀ ਤੈਨੂੰ ਲਾਸ਼ਾਂ ਨਜ਼ਰ ਆਈਆਂ, ਤੇਰੇ ਅੰਦਰ ਡਰ ਪੈਦਾ। ਇਹ ਤਾਂ ਪਹਿਲਾਂ ਸਾਰੀ ਰਾਤ ਤੂੰ ਬੈਠਾ ਰਿਹਾ, ਹਨੇਰੇ 'ਚ ਤਾਂ ਬੰਦੇ ਨੂੰ ਜ਼ਿਆਦਾ ਡਰ ਲੱਗਣਾ ਚਾਹੀਦਾ ਸੀ, ਪਰ ਹਨੇਰੇ 'ਚ ਤੂੰ ਕੀ ਸੋਚਿਆ ਕਿ ਮੈਂ ਬੈਠਾ ਹਾਂ ਚਰਚ ਵਿੱਚ, ਤਾਂ ਤੈਨੂੰ ਕੋਈ ਡਰ? ਇਹਦਾ ਮਤਲਬ ਲਾਸ਼ਾਂ ਨਹੀਂ ਡਰਾਉਂਦੀਆਂ, ਲਾਸ਼ਾਂ ਤਾਂ ਰਾਤੀ ਵੀ ਪਈਆਂ ਸੀ। ਜੇ ਲਾਸ਼ਾਂ ਨੇ ਡਰਾਉਣਾ ਹੁੰਦਾ ਤਾਂ ਰਾਤੀ ਵੀ ਤੂੰ ਡਰ ਜਾਣਾ ਸੀ। ਤੈਨੂੰ ਲਾਸ਼ਾਂ ਨੇ ਨਹੀਂ ਡਰਾਇਆ, ਤੈਨੂੰ ਤੇਰੀ ਸੋਚ ਨੇ ਡਰਾਇਆ। ਜਦੋਂ ਲਾਸ਼ਾਂ ਨਜ਼ਰ ਆਈਆਂ, ਉਹ ਸੋਚ ਤੇਰੇ ਅੰਦਰ ਗਈ ਕਿ ਮੈਂ ਲਾਸ਼ਾਂ 'ਚ ਬੈਠਾ ਹਾਂ, ਉਹ ਤੇਰੇ ਡਰ ਨੇ ਤੈਨੂੰ ਡਰਾਇਆ। ਇੱਥੋਂ ਕੀ ਪਤਾ ਲੱਗਦਾ ਹੈ ਕਿ ਅਗਰ ਅਸੀਂ ਆਪਣੇ ਘਰ 'ਚ ਬੈਠੇ ਸੋਚੀ ਜਾਈਏ, ਆ ਮੇਰੇ ਲਾਗੇ ਆਤਮਾ ਘੁੰਮਦੀ ਹੈ, ਆ ਮੇਰੇ ਲਾਗੇ ਭੂਤ ਘੁੰਮਦਾ ਹੈ, ਤਾਂ ਅਸੀਂ ਘਰ ਬੈਠੇ ਵੀ ਡਰੀ। ਤਾਂ ਜੇ ਅਸੀਂ ਜਿੱਦਾਂ ਹੁਣ ਉਹ ਲਾਸ਼ਾਂ 'ਚ ਬੈਠਾ ਸੀ, ਪਰ ਸੋਚਦਾ ਸੀ ਮੈਂ ਈਸ਼ਵਰ ਦੇ ਘਰ 'ਚ ਬੈਠਾ ਹਾਂ, ਤਾਂ ਕੋਈ ਡਰ। ਤਾਂ ਜੇ ਅਸੀਂ ਘਰ 'ਚ ਆਪਣੇ ਬੈਠੇ ਵੀ ਸੋਚੀ ਜਾਈਏ, ਮੈਂ ਆਪਣੇ ਮਾਲਿਕ ਦੇ ਕੋਲ ਬੈਠਾ ਹਾਂ, ਕਿ ਉਹ ਚਾਰੋਂ ਤਰਫ ਮੇਰਾ ਪਰਮਾਤਮਾ ਹੈ, ਅੰਦਰ ਵੀ ਉਹ ਹੈ, ਬਾਹਰ ਵੀ ਉਹ ਹੈ। ਜਿੱਦਾਂ ਕਹਿੰਦੇ ਅੰਦਰ ਤੂੰ ਤੇ ਬਾਹਰ ਤੂੰ, ਰੋਮ ਰੋਮ ਵਿੱਚ ਤੂੰ। ਇਹ ਸ਼ਾਹ ਹੁਸੈਨ ਦਾ ਸ਼ਬਦ ਹੈ। ਇੱਕ ਫਕੀਰ ਹੋਏ ਆ ਹੁਸੈਨ, ਉਹਨਾਂ ਨੇ ਕਿਹਾ, ਅੰਦਰ ਤੂੰ ਤੇ ਬਾਹਰ ਤੂੰ, ਰੋਮ ਰੋਮ ਵਿੱਚ ਤੂੰ, ਕਹੇ ਹੁਸੈਨ ਫਕੀਰ ਸਾਈਂ ਦਾ ਮੈਂ ਨਾਹੀ ਬਸ। ਉਹ ਕਹਿੰਦੇ ਅੰਦਰ ਵੀ ਤੂੰ ਆ ਤਾਂ ਬਾਹਰ ਵੀ ਤੂੰ ਹੈ, ਮੇਰੇ ਤਾਂ ਰੋਮ ਰੋਮ ਵਿੱਚ ਤੂੰ ਹੀ ਹੈ। ਹੁਣ ਮੈਨੂੰ ਕਿਸੇ ਸ਼ੈਤਾਨ ਦਾ ਡਰ ਨਹੀਂ ਹੈ, ਕਿਸੇ ਬੁਰੇ ਦਾ ਡਰ ਨਹੀਂ ਹੈ, ਕਿਉਂਕਿ ਜਦ ਹੈ ਹੀ ਹਰ ਜਗ੍ਹਾ ਤੂੰ, ਤਾਂ ਫਿਰ ਮੈਨੂੰ ਕਾਹਦੀ ਫਿਕਰ? ਦੇਖੋ।